ਵੇ ਮੈਂ ਪਿੰਡ ਦੀ ਆਂ ਸਿੱਧੀ ਸਾਦੀ ਕੁੜੀ ਵੇ, ਹੱਥ ਲਾਈਂ ਨਾ ਮੈਂ ਜ਼ਹਿਰ ਦੀਆਂ ਪੁੜੀ ਵੇ। ਵੇ ਮੈਂ ਪਿੰਡ ਦੀ ਆਂ ਸਿੱਧੀ ਸਾਦੀ ਕੁੜੀ ਵੇ, ਹੱਥ ਲਾਈਂ ਨਾ ਮੈਂ ਜ਼ਹਿਰ ਦੀਆਂ ਪੁੜੀ ਵੇ। ਵੇ ਮੈਂ ਪਿੰਡ ਦੀ ਆਂ ਸਿੱਧੀ ਸਾਦੀ ਕੁੜੀ ਵੇ, ਹੱਥ ਲਾਈਂ ਨਾ ਮੈਂ ਜ਼ਹਿਰ ਦੀਆਂ ਪੁੜੀ ਵੇ। ਛੱਡ ਮਾਰਨੇ ਕਮੈਂਟ ਨਿੱਤ ਨਿੱਤ ਮੈਨੂੰ ਆਖ ਕੇ ਹਸੀਨ ਮੁੰਡਿਆ। ਵੀ ਮੈਂ ਦੁੱਧ ਤੇ ਮਲਾਈਆਂ ਨਿੱਤ ਖਾਵਾਂ, ਤੂੰ ਚਿੱਟੇ ਦਾ ਸ਼ੌਕੀਨ ਮੁੰਡਿਆ। ਵੀ ਮੈਂ ਦੁੱਧ ਤੇ ਮਲਾਈਆਂ ਨਿੱਤ ਖਾਵਾਂ, ਤੂੰ ਭਾਵੇਂ ਭੁੱਕੀ ਫੀਮ ਮੁੰਡਿਆ। ਹੈਲੋ, ਸੋ ਜਿੰਨਾ ਲੇਟ ਓਨਾ ਹੀ ਗ੍ਰੇਟ। ਹੁਣ 5-500 ਰੁਪਇਆ ਚੱਕੀ ਆਇਓ, ਠੀਕ ਆ? ਸਰਪੰਚ ਸਾਹਿਬ ਕਹਿਣ ਦੀ ਲੋੜ ਨਾ ਪਵੇ। ਹਾਂਜੀ, ਆ ਜਾਓ। ਸਰਪੰਚ ਜੱਸਾ ਵੀਰ ਸਾਡੇ ਬਹੁਤ ਧੰਨਵਾਦੀ। ਵੇ ਮੈਂ ਕਾਲਜ ਨੂੰ ਜਾਵਾਂ, ਉੱਥੋਂ ਪੜ੍ਹ ਘਰੇ ਆਵਾਂ, ਆ ਕੇ ਬੇਬੇ ਨਾਲ ਘਰ ਦਾ ਮੈਂ ਕੰਮ ਵੀ ਕਰਾਵਾਂ। ਤੇ ਤੂੰ ਵਿਹਲਾ ਪਿਆ ਰਹਿੰਦਾ, ਵਿਹਲਾ ਪਿਆ ਰਹਿੰਦਾ, ਤੇ ਤੂੰ ਘਰ ਹੀ ਚਾਹੀਦਾ ਖਾ ਕੇ ਵਾਹ ਲਾ ਜ਼ਮੀਨ ਮੁੰਡਿਆ। ਵੇ ਮੈਂ ਦੁੱਧ ਤੇ ਮਲਾਈਆਂ ਨਿੱਤ ਖਾਵਾਂ, ਤੂੰ ਭਾਵੇਂ ਭੁੱਕੀ ਫੀਮ ਮੁੰਡਿਆ। ਵੇ ਮੈਂ ਦੁੱਧ ਤੇ ਮਲਾਈਆਂ ਨਿੱਤ ਖਾਵਾਂ, ਤੂੰ ਭਾਵੇਂ ਭੁੱਕੀ ਫੀਮ ਮੁੰਡਿਆ ਵੇ। ਸਾਡੇ ਬਹੁਤ ਸਤਿਕਾਰਯੋਗ ਵੀਰ ਜੀ ਸਰਪੰਚ ਸਾਹਿਬ, ਬੰਗੇ ਸਰਪੰਚ ਜੱਸਾ ਬਾਈ ਜੀ ਸਾਡੀ ਪਾਰਟੀ ਦਾ ਬਹੁਤ ਸਾਰਾ ਮਾਣ ਕਰਦੇ ਨੇ। ਗੁਰਤੇਜ ਸਿੰਘ USA। Hello, hello, hello. ਮੈਂ ਪਹਿਲਾਂ ਬੋਲਿਆ ਸੀ, ਪਰ ਮੈਨੂੰ ਗੁੱਸੇ ਦੇ ਵਿੱਚ ਹੋਰ ਹੀ ਕੁਛ ਵਾਹਵਾ ਕੁਛ ਬੋਲਿਆ, ਗੁਰਤੇਜ ਸਿੰਘ ਜੀ ਦਾ ਨਾਂ ਹੀ ਨਹੀਂ ਬੋਲਿਆ। ਬਾਬੇ ਖੇਤਰਪਾਲ ਜੀ ਨੇ ਇੰਨਾ ਹੀ ਤਾਂ ਡਿਊਟੀ ਲਾਈ ਆ, ਸਾਰੇ ਕਲਾਕਾਰਾਂ ਨੂੰ ਪੈਸੇ ਦਿੱਤੇ ਆ। ਤੇ ਹੁਣ ਮੈਂ ਬਾਈ ਦੂਜੇ ਨੂੰ ਕਿਹਾ ਵੀ ਜੇਬਾਂ ਖਾਲੀ ਤੁਸੀਂ ਵੀ ਕਰਦੇ, ਸਾਰੇ ਤੋਂ ਐਂਡ ਤੇ ਲੱਗੇ ਸੀ ਗਾਉਣ ਤੇ ਸਾਰਿਆਂ ਤੋਂ ਪਹਿਲਾਂ ਦੇ ਬੈਠੇ ਆ। ਬਾਈ ਤੁਹਾਡੇ ਨਾਲ ਹੀ ਪੈਸੇ ਦੇਣਗੇ ਵੀਰ ਬਣ ਕੇ, ਹੁਣ ਕੈਰਸ ਨਾ ਕਰੀਂ ਚੰਗਾ, ਆਪੇ ਸੰਗ ਦੇ ਦੇਣਗੇ, ਕੁਛ ਤਾਂ ਕਰਨਗੇ ਹੀ। ਆ ਜਾਓ। ਬੇਬੇ ਉੱਠ ਕੇ ਸਵੇਰੇ ਹਨੇ ਤੇ ਝਾੜੂ ਪੋਚਾ ਤੇਰੀ ਖੁੱਲਦੀ ਨੀ ਅੱਖ ਵੇ ਮੈਂ ਚੋਵਾਂ ਮੱਝਾਂ ਗਾਵਾਂ। ਤੂੰ ਪਾ ਕੇ ਕੁੜਤਾ ਪਜਾਮਾ ਖਾਵੇ ਡੀਸੀ ਬਣ ਜਾਂਦਾ, ਜਾ ਕੇ ਵਾਹ ਲਾ ਜ਼ਮੀਨ ਮੁੰਡਿਆ। ਵੇ ਮੈਂ ਦੁੱਧ ਤੇ ਮਲਾਈਆਂ ਨਿੱਤ ਖਾਵਾਂ, ਤੂੰ ਚਿੱਟੇ ਦਾ ਸ਼ੌਕੀਨ ਮੁੰਡਿਆ। ਵੇ ਮੈਂ ਦੁੱਧ ਤੇ ਮਲਾਈਆਂ ਨਿੱਤ ਖਾਵਾਂ, ਤੂੰ ਭੁੱਕੀ ਦਾ ਸ਼ੌਕੀਨ ਮੁੰਡਿਆ ਵੇ। ਸਾਡੇ ਬਹੁਤ ਹੀ ਸਤਿਕਾਰਯੋਗ ਗੁਰਤੇਜ ਸਿੰਘ ਜੀ, ਜਿਨ੍ਹਾਂ ਦੇ ਤਹਿ ਦਿਲੋਂ ਧੰਨਵਾਦੀ ਆ। ਜੇ ਮੇਰੇ ਖਿਆਲ ਬਾਈ ਜੀ ਨਾ ਹੁੰਦੇ ਤਾਂ ਅੱਜ ਕਲਾਕਾਰਾਂ ਦਾ ਤਾਂ ਕੂੰਡਾ ਹੋ ਗਿਆ ਸੀ। ਸਾਰੇ ਜੇਬਾਂ ਨੂੰ ਘੁੱਟੀ ਬੈਠੇ ਅੱਜ ਤਾਂ। ਆ ਜੀ, ਆ ਜਾਓ।
ਇੱਕ ਗੀਤ ਬਾਈ ਲਈ ਲਾਉਣਾ ਆਪਾਂ, ਭਲਾ ਦੋ ਟੱਪੇ ਆਉਂਦੇ। ਤੇਰੀ ਵੇ ਡਰਾਈਵਰਾ ਅਮਰੀਕਾ ਵਾਲਿਆ, ਕਿੱਥੇ ਜਾਂਦੀ ਤਨਖਾਹ। ਬਾਈ ਵੱਲੋਂ ਸਪੈਸ਼ਲੀ ਗੀਤ ਸੀ, ਇਹ ਗੀਤ ਮੇਰੇ ਦਿਮਾਗ 'ਚ ਸੀ। ਬਾਈ ਕੋਲੇ ਮੈਂ ਬੈਠਾ ਆ ਗੱਡੀ ਦੇ ਵਿੱਚ, ਕਹਿੰਦਾ ਗੁਰੀ ਇਹ ਗੀਤ ਜ਼ਰੂਰ ਲਾਉਣਾ ਹੀ ਲਾਉਣਾ ਵੀ ਤੇਰੀ ਵੇ। ਇਸ ਦੇ ਬ੍ਰਦਰ ਅੱਜ Live ਦੇਖ ਰਹੇ ਨੇ ਅਮਰੀਕਾ ਦੇ ਵਿੱਚ, ਇਸ Live ਚੱਲ ਰਿਹਾ, ਸਾਡੇ ਵੀਰ ਦਿਖਾ ਰਹੇ ਨੇ Live. ਬਾਈ ਸਰਜੀਤ ਦੇ ਇਹ ਵੀਡੀਓ ਬਾਅਦ ਚ ਪਰਿਵਾਰ ਦੇ ਵਿੱਚ ਬੈਠ ਕੇ ਦੇਖਣੀ ਹੈ। ਤੇਰੀ ਵੇ ਡਰਾਈਵਰਾ ਕੈਨੇਡਾ ਵਾਲਿਆ, ਤੇਰੀ ਕਿੱਥੇ ਜਾਂਦੀ ਤਨਖਾਹ।
ਸਿਰਫ ਇੱਕ ਅੰਤਰਾ ਰਹਿ ਗਿਆ, ਉਹਦੇ ਨਾਲ ਮੈਂ ਇਹਨਾਂ ਦਾ ਸਪੈਸ਼ਲ ਗੀਤ ਸੁਣਾਉਂਗੀ। ਹਾਂਜੀ, ਆ ਜਾਓ। ਬੇਬੇ ਮਾਲਵੇ ਦੀ ਜੱਟੀ, ਬੜੀ ਨਖਰਿਆਂ ਪੱਟੀ, ਤੇਰੇ ਵਰਗੇ ਮਲੰਗ ਤੋਂ ਮੈਂ ਪਾਸਾ ਰੱਖਾਂ ਵੱਟੀ। ਪਿੰਡ ਝੱਖੜ ਵੇ ਵਾਲਾ, ਉਹ ਅਰਬ ਹੈ ਬਾਹਲਾ, ਕਰ ਮੇਰਾ ਤੂੰ ਯਕੀਨ ਮੁੰਡਿਆ। ਵੇ ਮੈਂ ਦੁੱਧ ਤੇ ਮਲਾਈਆਂ ਨਿੱਤ ਖਾਵਾਂ, ਤੂੰ ਭਾਵੇਂ ਭੁੱਕੀ ਫੀਮ ਮੁੰਡਿਆ। ਵੇ ਮੈਂ ਦੁੱਧ ਤੇ ਮਲਾਈਆਂ ਨਿੱਤ ਖਾਵਾਂ, ਤੂੰ ਭਾਵੇਂ ਭੁੱਕੀ ਫੀਮ ਮੁੰਡਿਆ। ਵੇ ਮੈਂ ਦੁੱਧ ਤੇ ਮਲਾਈਆਂ ਨਿੱਤ ਖਾਵਾਂ, ਤੂੰ ਭਾਵੇਂ ਭੁੱਕੀ ਫੀਮ ਮੁੰਡਿਆ। ਵੇ ਮੈਂ ਦੁੱਧ ਤੇ ਮਲਾਈਆਂ ਨਿੱਤ ਖਾਵਾਂ, ਤੂੰ ਭਾਵੇਂ ਭੁੱਕੀ ਫੀਮ ਮੁੰਡਿਆ ਵੇ।